ਨਾ ਡੱਲਾ ਨਾ ਮੱਲਾ, ਗੁਰੂ ਗੋਬਿੰਦ ਸਿੰਘ ਇਕੱਲਾ। ਇਹ ਲਫ਼ਜ਼ ਕੌਣ ਕਹਿੰਦਾ? ਸੁਣਨ ਵਾਲੀ ਇਹ ਗੱਲ। ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੱਖਣ ਨੂੰ ਜਾਂਦੇ ਤਾਂ ਰਾਹ ਦੇ ਵਿੱਚ ਅਨੇਕਾਂ ਘਟਨਾਵਾਂ ਵਾਪਰਦੀਆਂ ਨੇ, ਤਾਂ ਮਹਾਰਾਜ ਦੇ ਚੋਣਵੇਂ ਚੋਣਵੇਂ ਸਰਦਾਰ ਉਹਨਾਂ ਦਾ ਸਾਥ ਛੱਡ ਕੇ ਵਾਪਸ ਮੁੜ ਜਾਂਦੇ। ਸਭ ਤੋਂ ਪਹਿਲਾਂ ਸੁੱਧੂ ਅਤੇ ਬੁੱਧੂ ਨਾਂ ਦੇ ਦੋ ਦੀਵਾਨੇ ਸਾਧ ਮਹਾਰਾਜ ਦਾ ਸਾਥ ਛੱਡ ਕੇ ਤੁਰਦੇ ਆ, ਰਾਤ ਨੂੰ ਕੂਚ ਕਰ ਜਾਂਦੇ, ਚਲੇ ਜਾਂਦੇ ਵਾਪਸ। ਉਸ ਤੋਂ ਬਾਅਦ ਸੋਢੀ ਅਭੈ ਰਾਮ, ਜੋ ਕਿ ਹਰਜੀ ਦਾ ਪੋਤਰਾ ਤੇ ਸੋਢੀ ਕੰਵਲ ਨੈਣ ਦਾ ਪੁੱਤਰ ਹੁੰਦਾ, ਉਹਨੂੰ ਪਰਿਵਾਰ ਵਾਲੇ ਵਾਸਤਾ ਦੇ ਕੇ ਵਾਪਸ ਮੋੜ ਲਿਆਉਂਦੇ। ਇਹਨਾਂ ਬਾਰੇ ਇਤਿਹਾਸ 'ਚ ਲਿਖਿਆ ਮਿਲਦਾ ਕਿ ਸੋਢੀ ਦੀਵਾਨੇ ਗਹਿਲੇ ਗਏ ਸਰਬ ਤੋਂ ਪਹਿਲੇ, ਵੀ ਸਭ ਤੋਂ ਪਹਿਲਾਂ ਭੱਜੇ। ਉਸ ਤੋਂ ਬਾਅਦ ਰਾਏ ਡੱਲਾ, ਜਿਹੜਾ ਡੱਲਾ ਹੁੰਦਾ, ਡੱਲਾ ਵੀ ਰਾਤ ਨੂੰ ਮਹਾਰਾਜ ਦੀ ਪਰਿਕਰਮਾ ਕਰਦਾ ਤੇ ਵਾਪਸ ਕੂਚ ਕਰ ਜਾਂਦਾ ਛੱਡ ਕੇ ਮਹਾਰਾਜ ਨੂੰ। ਤੇ ਉਹਦਾ ਭਾਈ ਹੁੰਦਾ ਇੱਕ ਮੱਲਾ, ਮੱਲਾ ਪਹਿਲਾਂ ਹੀ ਛੱਡ ਕੇ ਜਾ ਚੁੱਕਾ ਹੁੰਦਾ ਗੁਰੂ ਸਾਹਿਬ ਨੂੰ। ਤਾਂ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਰਾਏ ਡੱਲੇ ਨੂੰ ਆਵਾਜ਼ ਦਿੰਦੇ ਆ ਤਾਂ ਉੱਥੇ ਇੱਕ ਫਕੀਰ ਬੈਠਾ ਹੁੰਦਾ। ਉਹ ਫਕੀਰ ਪਤਾ ਕੀ ਕਹਿੰਦਾ ਫਿਰ? ਕਹਿੰਦਾ, ਨਾ ਡੱਲਾ ਨਾ ਮੱਲਾ, ਗੁਰੂ